ਦੇਸ਼ ਭਰ ਦੇ ਵਿੱਚ ਅੱਜ ਈਦ ਉਲ ਫਿਤਰ ਦੀ ਧੂਮ ਮਚੀ ਹੋਈ ਹੈ। ਇੱਕ ਮਹੀਨੇ ਦੀ ਇਬਾਦਤ ਤੋਂ ਬਾਅਦ ਆਈ ਮਿੱਠੀ ਈਦ ਵਿੱਚ ਸਵੇਰ ਤੋਂ ਹੀ ਰੌਣਕ ਦੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਮਸਜਿਦਾਂ ਦੇ ਵਿੱਚ ਲੋਕਾਂ ਨੇ ਨਮਾਜ਼ ਅਦਾ ਕੀਤੀ ਹੈ ਤੇ ਖੁਸ਼ੀ ਦੇ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਨਾ ਕਰੇ, ਇਸ ਦੀ ਵੀ ਪੂਰੀ ਤਿਆਰੀ ਕੀਤੀ ਗਈ ਹੈ। ਇਸੇ ਤਹਿਤ ਲੁਧਿਆਣਾ ਦੇ ਇਤਿਹਾਸਿਕ ਜਾਮਾ ਮਸਜਿਦ ਦੇ ਵਿੱਚ ਸੈਂਕੜੋਂ ਮੁਸਲਮਾਨਾਂ ਨੇ ਨਮਾਜ਼ ਅਦਾ ਕੀਤੀ ਅਤੇ ਇਸ ਮੌਕੇ ਤੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਨੇ ਕਿਹਾ ਕਿ ਈਦ ਦਾ ਇਹ ਪਵਿੱਤਰ ਤਿਉਹਾਰ ਸਭ ਦੀ ਭਲਾਈ ਅਤੇ ਆਪਸੀ ਭਾਈਚਾਰੇ ਦਾ ਸੰਦੇਸ਼ ਹੈ।
ਅੱਜ 30 ਰੋਜ਼ਿਆਂ ਤੋਂ ਬਾਅਦ ਈਦ ਉਲ ਫਿਤਰ ਦੀ ਮੁਕੱਦਸ ਤਿਉਹਾਰ ਪੂਰੇ ਭਾਰਤ 'ਚ ਮਨਾਈ ਜਾ ਰਹੀ ਹੈ। ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਵੀ ਅੱਜ ਹਜ਼ਾਰਾਂ ਮੁਸਲਮਾਨਾਂ ਨੇ ਈਦ ਦੀ ਨਮਾਜ਼ ਅਦਾ ਕੀਤੀ। ਇਹ ਈਦ ਜਿਹੜੀ ਹੈ, ਖੁਸ਼ੀਆਂ ਵੰਡਣ ਵਾਲੀ ਈਦ ਹੈ, ਸ਼ੁਕਰਾਨੇ ਦੀ ਈਦ ਹੈ ਔਰ ਜਿਨ੍ਹਾਂ ਲੋਕਾਂ ਨਾਲ ਨਾਰਾਜ਼ਗੀ ਹੋਵੇ ਪੁਰਾਣੀ, ਉਹਨੂੰ ਰਜ਼ਾਮੰਦੀ 'ਚ ਬਦਲਣ ਦੀ ਈਦ ਹੈ। ਇਸ ਈਦ ਦੇ ਮੌਕੇ ਤੇ ਨਫ਼ਰਤ ਨੂੰ ਖਤਮ ਕਰਕੇ ਮੁਹੱਬਤ ਦਾ ਪੈਗਾਮ ਜਿਹੜਾ ਦੇਈਦਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਈਦ ਉਲ ਫਿਤਰ ਦੇ ਮੌਕੇ ਤੇ ਅਸੀਂ ਦੁਆ ਕਰਦੇ ਹਾਂ ਕਿ ਭਾਰਤ ਨਹੀਂ, ਪੂਰੇ Punjab ਨਹੀਂ, ਪੂਰੀ ਦੁਨੀਆ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਪਿਆਰ ਮੁਹੱਬਤ ਵਾਲਾ ਹੋਵੇ। ਔਰ ਅੱਜ ਕੱਲ੍ਹ Punjab ਦੇ ਵਿੱਚ ਜਿਹੜਾ ਕੁਝ ਲੋਕ ਨਫ਼ਰਤ ਫੈਲਾਉਣ ਦੀ ਬਹੁਤ ਹੀ ਅਣਥੱਕ ਕੋਸ਼ਿਸ਼ ਕਰ ਰਹੇ, ਐਸੀਆਂ ਕੋਸ਼ਿਸ਼ਾਂ ਨਾਕਾਮ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.